ਹਾਂਜੀ ਬਾਈ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਣੀ ਹੈਗੀ ਆ Punjab nu vaapsi, ਠੀਕ ਆ ਜੀ। ਕਣਕ ਦਾ ਕੰਮ ਖਤਮ ਹੋ ਗਿਆ ਸੀ ਐਮਪੀ ਦੇ ਵਿੱਚ ਤੇ ਆਪਾਂ ਪਿਛਲੇ ਦਿਨੀ ਇੱਕ ਮਹੀਨਾ ਲਾ ਕੇ ਹੁਣ ਆਪਾਂ ਵਾਪਸ ਚੱਲੇ ਹਾਂ ਪੰਜਾਬ ਨੂੰ। ਇੱਥੇ ਦਾ ਜਿਹੜਾ ਸੇਠ ਬੰਦਾ ਸੀ ਆਪਾਂ ਨੂੰ ਛੱਡਣ ਆਇਆ ਹੁਣ ਰੇਲਵੇ ਸਟੇਸ਼ਨ ਤੇ, ਰੇਲ ਗੱਡੀ ਦੇ, ਠੀਕ ਆ ਜੀ। ਹੁਣ ਆਪਾਂ ਚੱਲਾਂਗੇ ਰਤਲਾਮ, ਰਤਲਾਮ ਤੋਂ ਫਿਰ ਆਪਾਂ ਪੰਜਾਬ ਲੁਧਿਆਣੇ ਵਾਲੀ ਟਿਕਟ ਕਟਾ ਕੇ ਫਿਰ ਆਪਾਂ ਚੱਲਾਂਗੇ। ਤੇ ਚਲੋ ਠੀਕ ਆ ਜੀ, ਆ ਵੀਡੀਓ ਨੂੰ ਐਂਡ ਤੱਕ ਦੇਖਿਓ।
जाओ भाई, रतलाम जाओ, पंजाब जाओ, किधर भी जाओ।
हाँ ये तो है।
हैं?
आ गया गाड़ी, मैं कहना अभी तो लाल बत्ती है। ਆਹ ਸਿਸਟਮ ਵਧੀਆ ਇਹਨਾਂ ਦੇ, ਇੱਕ ਤਾਂ ਠੰਡਾ ਪਿਆ ਹੁੰਦਾ ਨਾ ਜੁਗਾੜ ਵਧੀਆ। ਇਹਨੂੰ ਚੱਕੋ ਤਾਂ ਹਾਂ, ਇਹ ਚਾਹੇ ਨਹੀਂ
तुम्हारे इधर पंजाब नहीं है?
क्या।
हमारे तो सभी, हमारे तो फ्रिज लगा देते हैं, बाकी गांव गांव में तो लगा।
हमारे तो यार फ्रिज है, फ्रिज लगाते हैं ठंडे के लिए। अभी 10 ਮਿੰਟ ਵੀ ਨਹੀਂ ਹੋਏ, ਗਾੜੀ ਵੀ ਆ ਗਿਆ।
ਬੋਤਲ ਨਾ ਭੁੱਲਦੀ, ਬੋਤਲ ਚੱਕ ਲਈ।
ਆਹ ਦੇ ਮੇਰਾ ਦੋਨੇ ਸਮਾਨ ਇੱਥੇ ਪਿਆ। ਆ ਗਈ ਗੱਡੀ,
ਪੂਰੇ ਪੂਰੇ ਟਾਈਮ 'ਤੇ ਹੀ ਆਉਣਾ।
ਚਲੋ ਫਿਰ ਚਲੋ। ਉਹ ਤੋਤਿਆਂ ਦਾ ਕਹਿੰਦੇ ਗਰੁੱਪ ਫਿਰਦਾ, ਉਹ ਕਹਿੰਦੇ ਤੋਤੇ ਮਾਰਨੇ। ਲਓ ਜੀ ਰਤਲਾਮ ਪਹੁੰਚ ਗਏ। ਤੋਤੇ ਦੇਖੋ ਕਿੰਨੇ ਨੇ ਜੀ। ਲਓ ਕਿਆ ਬਾਤਾਂ ਨੇ, ਤੋਤੇ ਹੀ ਤੋਤੇ। ਤੋਤਿਆਂ ਦਾ ਕਹਿੰਦੇ ਗਰੁੱਪ ਫਿਰਦਾ, ਉਹ ਕਹਿੰਦੇ ਤੋਤੀ ਮਾਰਨੀ।
समझ रहे हो? समझ रहे हो आप? समझ रहे हो ना?
ਲਓ ਜੀ ਚੰਦਰ ਮਾਮਾ ਵੀ ਨਿਕਲਿਆ ਆ। ਸਾਈਡ ਤੇ ਸ਼ਿਵ ਜੀ ਭਗਵਾਨ ਦਾ ਮੰਦਿਰ ਆ। ਇਹ ਸਾਡੀ ਯਾਰਾਂ ਦੀ ਮੋਟਰ। ਤੇ ਚੜ੍ਹਦੀ ਸਵੇਰ 5 ਤਰੀਕ ਚੌਥਾ ਮਹੀਨਾ 2025। ਜਾਮਣ ਦਾ ਦਰਖਤ ਇੱਕ ਪਾਸੇ। ਹਾਂਜੀ ਬਾਈ, ਹੁਣ ਆਪਾਂ ਪੰਜਾਬ ਦੇ ਵਿੱਚ ਆ ਕੇ ਨਾ ਆਪਣਾ ਵੀਰ, ਬੜੇ ਵੀਰ ਨਾਲ ਆਏ ਸੀਗੇ ਮੋਟਰ ਤੇ, ਠੀਕ ਆ ਜੀ। ਚੜ੍ਹਦੀ ਸਵੇਰ, ਕਣਕਾਂ ਹਜੇ ਬਿਲਕੁਲ ਹਰੀਆਂ ਨੇ, ਠੀਕ ਆ।
ਚੜ੍ਹਦਾ ਸੂਰਜ ਪੰਜਾਬ ਦਾ, ਪੰਜਾਬ ਦੇ ਵਿੱਚ ਚੜ੍ਹਦਾ ਸੂਰਜ।
ਜਿਹੜੀ 10-15 ਦਿਨਾਂ ਤੱਕ ਕੰਮ ਚੱਲ ਪੈਣਾ ਆਪਣੇ ਵੀ ਇੱਧਰ ਪੰਜਾਬ ਦੇ ਵਿੱਚ। ਤੇ ਹੁਣ ਇਹ ਬਾਬੇ ਸ਼ਹੀਦਾਂ ਨੂੰ ਮਤਲਬ ਇਸ਼ਨਾਨ ਕਰਾਉਣ ਆਇਆ ਸੀ ਵੀਰ, ਆਪਾਂ ਇਹਦੇ ਨਾਲ ਆਏ ਸੀਗੇ।
ਹਾਂਜੀ ਮਹਾਰਾਜ ਜੀ, ਚੱਲ ਰਿਹਾ ਸੇਵਾ, ਚੱਲ ਰਹੀ ਹੈ ਸੇਵਾ।
ਤੇ ਦੇਖੋ ਅੱਗੇ video ਨੂੰ ਆਖਰੀ ਤੱਕ ਦੇਖਿਓ, ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਵਧੀਆ ਲੱਗਦਾ ਆਪਣਾ ਬਲੌਗ।
ਦਸ਼ਾਂ ਪਾਤਸ਼ਾਹੀਆਂ ਦੀ ਜੋਤ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ
ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵਧੀਆ ਵਧੀਆ ਵੀਡੀਓ, ਠੀਕ ਆ ਜੀ। ਤੇ ਫਿਰ ਇਸ ਤੋਂ ਬਾਅਦ ਆਪਾਂ
ਵਾਹਿਗੁਰੂ। ਲੱਗੀ
ਲਿਆ ਕਾਵਾਂ। ਬਾਕੀ ਬਾਈ ਜਿਹੜਾ ਆਪਾਂ ਕੰਮ ਵਿਚਾਲੇ ਛੱਡ ਕੇ ਗਏ ਸੀ, ਮਿਸਤਰੀ ਦਾ ਆਪਣੇ ਘਰ ਦਾ ਕੰਮ ਚੱਲ ਰਿਹਾ ਸੀ ਹੈ ਨਾ, ਅਤੇ ਉਹਦਾ ਥੋੜ੍ਹਾ ਬਹੁਤਾ ਕੰਮ ਕੰਪਲੀਟ ਕਰਨੇ ਵਾਲਾ ਸੀਗਾ, ਲਪਾਈਆਂ ਲਪੂਈਆਂ ਦਾ ਕੰਮ ਹੋਣੇ ਵਾਲਾ ਸੀ। ਅਤੇ ਉਸ ਤੋਂ ਬਾਅਦ ਫਿਰ ਆਪਣਾ ਆਹ ਦੇਖੋ ਹੁਣ ਘਰ ਦਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਠੀਕ ਆ ਜੀ। ਆਹ ਆਪਣੇ ਕੰਡੀਸ਼ਨ ਘਰ ਦੀ, ਅਤੇ ਆਹ ਗੇਟ ਗੂਟ ਆਪਾਂ ਲਵਾ ਲਿਆ ਸੀਗਾ ਇੱਕ ਪਾਸੇ, ਹਜੇ ਬਾਹਰਲਾ ਫਰਸ਼ ਕੱਚਾ ਸੀਗਾ, ਇਹ ਵੀ ਆਪਾਂ ਹੁਣ ਪੱਕਾ ਕਰਾਂਗੇ। ਅਤੇ ਬਾਕੀ ਜਿਹੜਾ ਮਾੜਾ ਮੋਟਾ ਕੰਮ ਇਹ ਆਪਾਂ ਹੁਣ ਘਰ ਦਾ ਸਾਰਾ ਕੰਪਲੀਟ ਕਰਾਂਗੇ, ਠੀਕ ਆ। ਅਤੇ ਬਲੌਗ ਦੱਸਿਓ ਫਿਰ ਕਿੱਦਾਂ ਦਾ ਲੱਗਿਆ ਘਰ ਦਾ ਆਪਣਾ, ਠੀਕ ਆ। ਬਾਕੀ ਮਿਸਤਰੀ ਵੀਰ ਨੂੰ ਆਪਾਂ ਕਿਹਾ ਏ ਸੀਗੇ, ਠੀਕ ਆ। ਉਸ ਤੋਂ ਬਾਅਦ ਫਿਰ ਆਪਣਾ ਘਰ ਦਾ ਕੰਮ ਹੁਣ ਚੱਲੂਗਾ, ਠੀਕ ਆ ਜੀ। ਅਤੇ ਆਹ ਆਪਣੇ ਘਰ ਦੀ ਕੰਡੀਸ਼ਨ ਆ, ਕੋਈ ਇਹ ਬਾਹਲੀ ਆਪਣੀ ਹਾਈ ਫਾਈ ਫੈਮਿਲੀ ਨਹੀਂ, ਠੀਕ ਆ ਜੀ। ਗਰੀਬ ਪਰਿਵਾਰ ਆ ਆਪਣਾ, ਕੋਈ ਐਡਾ ਬਾਹਲਾ ਹਾਈ ਫਾਈ ਨਹੀਂ ਹੈਗਾ ਕੰਮ।
ਹੂੰ।
ਬਾਕੀ ਬਾਈ ਮਸ਼ੀਨ 'ਤੇ ਜਾਣ ਤੋਂ ਪਹਿਲਾਂ ਆਪਾਂ ਪਿਆਜ਼ ਲਾ ਕੇ ਗਏ ਸੀਗੇ ਹੈ ਨਾ, ਪਿਆਜ਼ ਫਿਰ ਆਪਾਂ ਕੱਢਣੇ ਸ਼ੁਰੂ ਕਰਤੇ ਸੀਗੇ।
ਆਉਂਦਾ ਹੀ ਆਊਂ।
ਅੱਜ ਆਪਾਂ ਕੱਢਣ ਲੱਗੇ ਹੋਏ ਸੀਗੇ, ਆਪਾਂ ਮੋਟਰ 'ਤੇ ਆਏ ਹੋਏ ਸੀਗੇ ਵੀਰ ਨਾਲ। ਅਤੇ ਆਹ ਕਿਸੇ ਟਾਈਮ ਆਪਾਂ ਪਿਆਜ਼ ਲਾਏ ਸੀਗੇ ਅਤੇ ਹੁਣ 2-3 ਮਹੀਨੇ ਬਾਅਦ ਹੋ ਗਏ ਪਿਆਜ਼, ਅਤੇ ਉਹਦਾ ਕੰਮ ਚੱਲ ਰਿਹਾ ਸੀ ਥੋੜ੍ਹੇ ਜਿਹੇ ਪਿਆਜ਼, ਠੀਕ ਆ ਜੀ। ਦੱਸਿਓ ਫਿਰ ਕਿੱਦਾਂ ਦੇ ਲੱਗੇ ਪਿਆਜ਼ ਦੀ ਵਰਾਇਟੀ ਬਹੁਤ ਵਧੀਆ ਸੀਗੀ, ਬੀਜ ਵੀ ਬਹੁਤ ਵਧੀਆ ਸੀ, ਹਾਈਬ੍ਰਿਡ ਬੀਜ ਸੀ ਵਧੀਆ।
ਚੱਲ ਚੱਲ ਕਾਕੇ ਵੀਰ, ਉਧਰ ਵੀ ਦਿਖਾ ਦਾਂ।
ਪਨੀਰੀ ਆਪਾਂ ਇੱਧਰ ਕੁੱਪ ਕਲਾਂ ਤੋਂ ਲੈ ਕੇ ਆਏ ਸੀਗੇ ਅਤੇ ਬਹੁਤ ਉੱਥੇ ਮੰਨੀ ਪਰਮੰਨੀ ਜਗ੍ਹਾ, ਜੇ ਕਿਸੇ ਨੇ ਵੀਰ ਨੇ ਪਨੀਰੀ ਲੈਣੀ ਹੋਈ ਤਾਂ ਪਿਆਜ਼ਾਂ ਦੀ ਉੱਥੋਂ ਉਹ ਪਿੰਡ ਤੋਂ ਲੈ ਸਕਦੇ ਹੋ। ਅਤੇ ਆਹ ਆਪਣੇ ਲਾਗ ਪਾਸ ਦੀ ਮੋਟਰ ਦਾ ਹਾਲ ਆ।
ਬਣਾਉਂਦਾ ਬਣਾਉਂਦਾ। ਇੰਜੋਇਮੈਂਟ ਵੀ ਜ਼ਰੂਰੀ ਆ।
ਇੰਨੇ ਸਾਲ 'ਚ ਬਣਾਈ ਵੀ ਅਸੀਂ, ਇੰਨੇ ਸਾਲ 'ਚ ਬਣਾਈ ਵੀ ਇਹ ਵੀਡੀਓ ਅਸੀਂ। ਆਹ ਦੇਖ ਲੈ, ਪਹਿਲਾਂ ਸ਼ਕਲਾਂ ਸਾਡੀਆਂ ਇਹੋ ਜਿਹੀਆਂ ਹੁੰਦੀਆਂ ਸੀ, ਹੁਣ ਕੀ ਹੋ ਗਿਆ ਜੇ ਧੌਲੇ ਆ ਗਈ ਫਿਰ ਸਾਡੇ ਵਰਗੇ ਆਏ ਹੋਣਗੇ।
ਇਹ ਉਹਨਾਂ ਚਿਰ ਰਹਿੰਦੀ ਉਹ ਆ ਫਿਰ।
ਇੱਕ ਵਾਰ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ ਪਿਆਜ਼ ਦੀ ਵਰਾਇਟੀ ਹੈ ਨਾ। ਦੇਖੋ ਪਿਆਜ਼ ਕਿੱਡਾ ਕਿੱਡਾ ਵਧੀਆ ਪਿਆਜ਼ ਆ, ਮੋਟਾ ਹੈ ਨਾ। ਆਪਾਂ ਇੱਕ MP ਦੇ ਵਿੱਚ ਵੀ ਇੱਦਾਂ ਦੇ ਹੀ ਪਿਆਜ਼ ਹੁੰਦਾ, ਮਤਲਬ ਇਹਦੇ ਨਾਲੋਂ ਹਾਈਬ੍ਰਿਡ ਹੁੰਦਾ। ਮੈਂ ਦੇਖਿਆ MP ਵਾਲਾ ਆਪਣੇ ਨਾਲੋਂ ਬਹੁਤ ਮੋਟਾ ਪਿਆਜ਼ ਹੁੰਦਾ ਦੇਖਿਆ ਜਾਵੇ ਤਾਂ। ਅਤੇ ਆਹ ਆਪਾਂ ਹੁਣ ਤੁਹਾਨੂੰ ਨੇੜੇ ਤੋਂ ਦਿਖਾਤਾ, ਅਤੇ ਬਾਕੀ ਦੱਸਿਓ ਫਿਰ ਕਿੱਦਾਂ ਦਾ ਲੱਗਿਆ ਪਿਆਜ਼। ਬਾਕੀ ਆਪਾਂ ਵੀਡੀਓ ਬਣਾਉਂਦੇ ਹਾਂ ਐਗਰੀਕਲਚਰ ਦੇ ਸੰਬੰਧਿਤ ਨਾਲ ਹੈ ਨਾ। ਬਾਕੀ ਦੇ
ਚੱਲ ਚੱਲ ਵੀਰੇ, ਇੱਥੇ ਜ਼ੂਮ ਕੀਤਾ ਹੋਇਆ, ਕੱਟਤਾ ਸੀ ਤੂੰ। ਜ਼ੂਮ।
ਬਾਅਦ ਭਾਵੇਂ ਗੁੱਠਾ ਵੱਢ ਕੇ ਗਏ ਆ, ਵੱਢਿਆ ਗਿਆ ਪਿਆਜ਼ ਜੀ,
ਪਿਆਜ਼ ਲਾ ਲਏ ਬਹੁਤ।
ਮੋਟਾ ਬਹੁਤ ਹੈ ਜੀ।
अरे कहना क्या चाहते हो?
ਪਿਆਜ਼ ਹੀ ਪਿਆਜ਼ ਕੀਤਾ ਪਿਆ ਹੈ।
ਘਰੇ ਹੁਣ ਤੋਰੀਆਂ ਦੀ ਬੇਲ ਲੱਗੀ ਆ, ਮਾੜੀ ਮੈਂ video ਚ ਲੈ ਲਈ ਸੀ।
ਹੂੰ ਹੂੰ
ਲੋਕਾਂ ਨੇ ਦੱਸ ਬੇਲ ਨੂੰ ਵੀ ਐਂ ਕਿਹਾ, ਕਹਿੰਦੇ ਕਿਹੜਾ ਨੰਬਰ ਬੀਜ ਆ, ਪਤਾ ਨੀ ਕਿੰਨੇ ਨੰਬਰ ਬੀਜ ਆ ਤੋਰੀਆਂ ਦਾ। ਲੈ ਮੈਂ ਕਿਹਾ ਇਹਦਾ ਕਿਹੜਾ ਆ ਗਿਆ ਨੰਬਰ, ਬੀਜ ਤਾਂ ਬੀਜ ਆ।
ਹੂੰ ਦੇਖ ਤੱਤਾ ਕਿ ਠੰਡਾ ਹੱਥ ਲਾ ਕੇ।
ਗਰਮ ਹੋ ਯਾਰ।
ਹਾਂ ਹੀ ਕਰਨ ਨੂੰ
ਓਏ ਹੋਏ, ਉਹ ਕਿੰਨਾ ਗਰਮ। ਠੰਡਾ ਆ, ਪੀ ਲਾ ਪੀ ਲਾ। ਛਿਓ ਛਿਓ। ਓ ਵਾਹਿਗੁਰੂ ਮਾਫ ਕਰਨਾ ਬਾਬਾ ਜੀ। ਆਹ ਲਓ ਜੀ, ਸਾਡੇ ਪੰਜਾਬ ਦਾ ਹਾਲ ਦੇਖੋ। ਹੁਣ ਕਣਕਾਂ ਵੱਢੀਆਂ ਗਈਆਂ, ਤੂੜੀ ਨਿਕਲ ਗਈ, ਪਾਣੀ ਛੱਡਿਆ ਹੋਇਆ।
ਆ ਨਾ ਪੀ ਲਾ ਵੀਰੇ।
ਲਿਆ ਫਿਰ ਪੀਓ ਪਾਣੀ। ਆਹ ਮੈਂ ਕਹਿੰਦਾ ਕੱਲੀ ਕੱਲੀ ਚੀਜ਼ ਦਿਖਾ ਦਾਂਗੇ ਆਪਾਂ। ਬਾਕੀ ਪਤਾ ਕੌਣ ਹੁੰਦਾ, ਟਿੱਲੀ ਲਈ ਬੈਠਾ ਹੁੰਦਾ। ਹਾਂ ਹਾਂ, ਯਾਰਾਂ ਦੀਆਂ ਮੋਟਰਾਂ। ਮੈਨੂੰ ਵੀਡੀਓ ਬਣਾਉਣੀ ਨਹੀਂ ਆਈ ਹੈਗੀ। ਇਹ ਕੀ ਹੁਣ ਬਣ ਲਾਣੇਦਾਰ ਵੱਢੂਗਾ, ਆਪਾਂ ਜਦੀ ਇੱਥੇ ਦਿਖਾ ਰਹੀ ਹੈ। ਇਹ ਵੱਢ। ਆਹ ਤਰੀਕਾ ਲੋਟ ਹੈ ਜੀ।
ਬਸ ਤੂੰ ਰੇ ਨਾ ਪਾ ਦੀ।
ਇਹ ਆਪਣਾ ਪੱਕੀ ਗੱਲ ਓਏ, ਲੋਕ ਪੁੱਛਣਗੇ ਬਹੁਤ।
ਮਾਮੇ ਦੇ ਬਣਾ, ਇੱਧਰ ਆ ਜਾ। ਲੈ ਆ ਜੇ ਆਮਾ video ਚ ਕੀ ਪਤਾ ਰਵੀ ਵੀ ਦੇਖ ਲਵੇ ਉੱਥੇ ਬੈਠਾ।
ਰਵੀ ਦੇਖਦਾ, ਚੈਨਲ ਸਬਸਕ੍ਰਾਈਬ ਕਰਿਆ ਹੋਇਆ ਰਵੀ ਦਾ।
ਦੇਖ
ਰਵੀ ਆਸਟ੍ਰੇਲੀਆ, ਆਸਟ੍ਰੇਲੀਆ। ਕੱਦੇ ਕਰਦੇ ਸੀ ਪਿਆਜ਼ ਪਿਆਜ਼ ਕਰਤਾ ਪਿਆਜ਼ ਕੰਮ, ਮਾਰਦੇ ਝਾੜੂ।
ਕਰਦੇ
ਯਾਰਾਂ ਨਾਲ ਬਹਾਰਾਂ।
ਕਹਿ ਦੇ ਕਿ ਲਾ ਲਿਆ ਦਾ ਤਾਂ ਕੰਮ ਲਵੇ
ਨਹੀਂ
ਇਹਨੂੰ ਕਹਿਣਾ ਇਹ
ਲੜਦਾ ਨੂੰ ਨਹੀਂ ਪਤਾ ਲੱਗਾ।
ਚੱਕ ਦੇ ਚੱਕ ਦੇ ਚੱਕ ਦੇ, ਪਾ ਦੇ ਦੋਨਾਂ ਪਾਸੇ ਨੂੰ। ਬਾਕੀ ਚਲੋ ਆਪਾਂ ਬਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ, ਤੇ ਸਾਰੇ ਵੀਰਾਂ ਨੂੰ, ਸਾਰੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰ ਲਓ ਚੈਨਲ ਨੂੰ।